ਹਲਕਾ ਪੱਛਮੀ ਅਧੀਨ ਆਉਂਦਾ ਸ਼ੇਰ ਸ਼ਾਹ ਸੂਰੀ ਰੋਡ, ਜਿੱਥੋਂ ਦੇ ਦੁਕਾਨਦਾਰ, ਇਲਾਕਾ ਵਾਸੀ ਸੜਕ ਟੁੱਟੀ ਹੋਣ ਕਾਰਨ ਪਰੇਸ਼ਾਨ ਹਨ। ਆਸ-ਪਾਸ ਦੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਪਿਛਲੇ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਹੈ ਅਤੇ ਹੁਣ ਸੜਕ ਤੇ ਬੱਜਰ ਪਾ ਦਿੱਤਾ ਗਿਆ ਹੈ, ਪਰ ਸੜਕ ਉੱਪਰ ਪ੍ਰੀਮਿਕਸ ਨਹੀਂ ਪਾਇਆ ਗਿਆ, ਜਿਸ ਨਾਲ ਧੂੜ ਮਿੱਟੀ ਉੱਡਦੀ ਹੈ ਅਤੇ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਹਲਕਾ ਵਿਧਾਇਕ ਇਸ ਵੱਲ ਧਿਆਨ ਦੇਣ ਅਤੇ ਜਲਦ ਤੋਂ ਜਲਦ ਇਸ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਦੁਕਾਨਦਾਰਾਂ ਤੇ ਇਲਾਕਾ ਵਾਸੀਆਂ ਨੂੰ ਸਹੂਲਤ ਮਿਲ ਸਕੇ।
ਇਹ ਹੈਗਾ ਜੀ ਭੱਲਾ ਕਲੋਨੀ ਦੀ ਬੈਕ ਸਾਈਡ, ਸ਼ੇਰ ਸ਼ਾਹ ਸੂਰੀ ਰੋਡ। ਦੇਖੋ, ਸਾਰੇ ਘਰਾਂ 'ਚ ਘੱਟਾ ਪਿਆ, ਜਦੋਂ ਕੱਪੜੇ 'ਚ ਲੰਘੋ ਤਾਂ ਸਾਰਾ ਘੱਟਾ ਪੈਂਦਾ ਸਿਰਾਂ ਦੇ ਵਿੱਚ। ਬਣਨੀ ਚਾਹੀਦੀ ਹੈ, ਟਾਈਮ ਸਿਰ ਬਣਨੀ ਚਾਹੀਦੀ ਹੈ। ਉਹ ਅੱਗੇ ਇਸ ਤੋਂ ਵੀ ਬੁਰਾ ਹਾਲ ਆ ਡੇਰੇ ਲਾਗੇ। ਕੰਮ ਕਿੱਥੇ ਤੁਹਾਡੇ ਸਾਹਮਣੇ ਹੀ ਹੈ ਸਰ, ਕੰਮ ਕਿੱਥੇ ਹੈਗਾ? ਤੇ ਬਹੁਤ ਇਹ ਤਾਂ ਥੋੜਾ ਚਿਰ ਪਹਿਲੋਂ ਦੀ ਦੇਖਣ ਵਾਲਾ ਸੀ, ਉੱਥੇ ਸੀਨ ਵੇਖਣ ਵਾਲੇ ਹੈਗੇ ਸੀ ਤੇ ਗੋਡੇ ਗੋਡੇ ਮਤਲਬ ਪਾਣੀ ਚੜਿਆ ਪਿਆ ਸੀ। ਹੁਣ ਕੰਮ ਹੋਣੇ ਚਾਹੀਦੇ ਸਾਰਾ, ਸਫਾਈ ਸਾਫ ਸੁਥਰੀ ਹੋਣੀ ਚਾਹੀਦਾ ਸਾਰਾ ਕੁਝ। ਰਹਿਣ ਦਾ ਤੇ ਫੇਰ ਹੀ ਮਜ਼ਾ ਆਉਂਦਾ ਨਾ। ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਕਹਿਣ ਨੂੰ ਸ਼ਹਿਰ 'ਚ ਰਹਿੰਦੇ ਹਾਂ ਅਸੀਂ, ਤੇ ਪਿੰਡਾਂ ਨਾਲੋਂ ਵੀ ਮਾੜੀ ਹਾਲਤ ਹੈ।
ਇਹ ਮੁਸ਼ਕਲ ਵੇਖੋ ਜੀ, ਆਹ ਜੋ ਵੀ ਆ ਮਿੱਟੀ ਆ ਪਾ ਗਏ ਆ ਰੋੜੀ ਜੀ, ਤੇ ਨਾ ਕੋਈ ਪ੍ਰਸ਼ਾਸਨ ਕੋਈ ਵੇਖਣ ਡਿਆ ਇਹਦੇ ਵੱਲ, ਤੇ ਘੱਟੇ ਮਿੱਟੀ ਨਾਲ ਦੁਕਾਨਦਾਰਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ। ਸਾਰੇ ਮਾਰਕੀਟ ਦੇ ਵੇਖੋ ਕੀ ਹਾਲ ਬਣਿਆ ਪਿਆ ਸਾਰੀ ਮਾਰਕੀਟ ਦਾ, ਘੱਟੋ ਘੱਟੀ ਹੋਇਆ ਪਿਆ ਕੰਮ ਸਾਰਾ, ਬਿਮਾਰੀਆਂ ਨੂੰ ਸੱਦਾ ਦੇਣ ਡਏ ਆਪਾਂ। ਠੀਕ ਹੈ ਜੀ, ਤੇ ਇਹਦੇ ਪ੍ਰਸ਼ਾਸਨ ਨੂੰ ਇਹੋ ਆਹੁੰਦੇ ਆ ਵੀ ਚਲੋ ਜੋ ਵੀ ਲੁੱਕ ਲੱਕ ਪਾਉਣੀ ਟਾਈਮ ਨਾਲ ਪਾ ਕੇ ਤੇ ਸੁੱਖ ਦਾ ਸਾਹ ਆਵੇ ਪਬਲਿਕ ਨੂੰ। ਇਹ ਸਮਾਰਟ ਸਿਟੀ ਆ ਭਾਜੀ, ਤੁਹਾਡੇ ਸਾਹਮਣੇ ਦੇਖ ਨਹੀਂ ਡਿਆ ਭਾਜੀ। ਗਲੀਆਂ ਦੇ ਭਾਜੀ, ਇਹ ਭਾਜੀ 7-8 ਸਾਲ ਹੋ ਗਏ ਇਹੋ ਕੁਝ ਹੀ ਆ ਭਾਜੀ। ਪੈਂਚਰ ਲਾ ਜਾਂਦੇ ਆ ਤੇ ਫਿਰ ਮੁੜ ਕੇ ਚਲੋ ਜੀ ਉਹ 2-4 ਮਹੀਨੇ ਕੱਢਦਾ, ਫਿਰ ਉਹ ਕੋਈ ਸਾਫ ਸੁਥਰਾ ਮੁਹੱਲਾ, ਗਲੀਆਂ ਮਹੱਲੇ ਸਾਫ ਹੋਣ ਤੇ ਚਲੋ ਸਭ ਤੰਦਰੁਸਤੀ ਜ਼ਿੰਦਗੀ ਜੀਣ ਆਪਣੀ ਸਾਰੇ।
ਸਮੱਸਿਆ ਇਹੋ ਹੀ ਆ ਵੀ ਸੜਕ ਬਣ ਜਾਵੇ, ਬਹੁਤ ਚਿਰ ਤੋਂ ਟੁੱਟੀ ਸੜਕ, ਬਹੁਤ ਪਾਣੀ ਖਲੋ ਜਾਂਦਾ ਇੱਥੇ, ਤੇ ਚਲੋ ਬਣ ਜਾਵੇ ਤੇ ਬਹੁਤ ਵਧੀਆ ਗੱਲ ਆ। ਹਾਂਜੀ, ਮੇਨ ਸੜਕ ਹੈ, ਬਹੁਤ ਬਹੁਤ ਉੱਡਦਾ ਪਿਆ ਹੈ। ਹਾਂਜੀ, ਤੇ ਪਾਣੀ ਦੀ ਬਹੁਤ ਖਲੋ ਜਾਂਦਾ ਸੀ ਤੇ ਹੁਣ ਤੇ ਘੱਟਾ ਉੱਡਦਾ ਆ। ਚਲੋ ਬਣ ਜਾਵੇ ਤਾਂ ਸਾਰਿਆਂ ਤੋਂ ਵਧੀਆ ਗੱਲ ਜੀ। ਇੰਨੀ ਇੰਨੀ ਸਰਕਾਰ ਬਣਨ ਡਈ ਤੇ ਇਹਦਾ ਮਸਲਾ ਹੱਲ ਕੋ ਕਰੇ ਕੋਈ।
ਵਿਧਾਨ ਸਭਾ ਹਲਕਾ ਪੱਛਮੀ 'ਚ ਮੌਜੂਦ ਹਾਂ, ਸ਼ੇਰ ਸ਼ਾਹ ਸੂਰੀ ਰੋਡ ਤੇ। ਸੜਕ ਟੁੱਟੀ ਹੋਈ ਹੈ ਪਿਛਲੇ ਕਈ ਸਾਲਾਂ ਤੋਂ ਤੇ ਹੁਣ ਬੱਜਰ ਪਾ ਦਿੱਤਾ ਗਿਆ ਹੈ ਤੇ ਲੋਕਾਂ ਦੇ ਜਿਹੜੇ ਵਾਹਨ ਨੇ ਉਹ ਟੁੱਟ ਰਹੇ ਨੇ, ਪਰ ਇਹਦੇ ਨਾਲ ਨੇਤਾਵਾਂ ਨੂੰ ਜਾਂ ਕੌਂਸਲਰਾਂ ਨੂੰ ਕੋਈ ਲੈਣਾ ਦੇਣਾ ਨਹੀਂ। ਸੋ ਮੰਗ ਕੀਤੀ ਹੈ ਲੋਕਾਂ ਨੇ, ਇਲਾਕਾ ਵਾਸੀਆਂ ਨੇ ਕਿ ਮਿੱਟੀ ਘੱਟਾ ਉੱਡਦਾ ਹੈ ਤੇ ਉਹਨਾਂ ਦੀ ਦੁਕਾਨਦਾਰੀ ਖਰਾਬ ਹੋ ਰਹੀ ਹੈ। ਸੋ ਹਲਕਾ ਵਿਧਾਇਕ ਨੂੰ ਕਵਾਂਗੇ ਕਿ ਜਲਦ ਤੋਂ ਜਲਦ ਇੱਧਰ ਵੀ ਧਿਆਨ ਦਿਓ ਤਾਂ ਜੋ ਇਲਾਕੇ ਦੀਆਂ ਜਿਹੜੀਆਂ ਸੜਕਾਂ ਨੇ ਉਹ ਦਰੁਸਤ ਹੋ ਸਕਣ ਤੇ ਲੋਕਾਂ ਦੀ ਰਾਹ ਆਸਾਨ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।